MSP ਤੇ ਉਹਨਾਂ ਨੇ ਕੀ ਦੇਣੀ ਸੀ? 5 ਮਿੰਟ ਦੇ ਵਿੱਚ ਕਿਸਾਨਾਂ ਦਾ ਧਰਨਾ ਜਿਹੜਾ ਇਹਨਾਂ ਨੇ ਸਾਫ਼ ਕਰਤਾ। ਸਾਡੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਆ। ਇਹੋ ਜਿਹਾ ਵਤੀਰਾ ਕਿਸਾਨਾਂ ਦੇ ਨਾਲ ਕਰਨਾ, ਜਿਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਓਨੀ ਥੋੜ੍ਹੀ।
ਸੂਬੇ ਦੇ ਵਿੱਚ ਕਿਸਾਨਾਂ ਦਾ ਮਸਲਾ ਲਗਾਤਾਰ ਭਖਿਆ, ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਗਿਆ, ਡੀਸੀ ਦਫ਼ਤਰ ਘੇਰੇ ਗਏ, ਤਾਂ ਹੁਣ ਕਿਸਾਨਾਂ ਦੇ ਨਾਲ ਸਰਕਾਰ ਨੇ ਇੱਕ ਹੋਰ ਮੀਟਿੰਗ ਜਿਹੜੀ ਹੈ ਉਹ ਰੱਖੀ ਹੈ, ਜਿਸ ਦੇ ਮੀਟਿੰਗ 'ਚ ਪਹੁੰਚਣ ਤੋਂ ਪਹਿਲਾਂ ਕਿਸਾਨਾਂ ਨੇ ਇੱਕ ਆਪਣੀ ਸ਼ਰਤ ਰੱਖੀ ਹੈ ਕਿ ਜੇਕਰ ਸਾਨੂੰ ਗ੍ਰਿਫਤਾਰ ਨਾ ਕੀਤਾ ਜਾਵੇ ਤਾਂ ਅਸੀਂ ਫੇਰ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਵਾਂਗੇ। ਤਾਂ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਜਿੱਥੇ ਮੌਜੂਦਾ ਸਰਕਾਰ ਜਿਹੜੀ ਹੈ ਉਹ ਸੈਂਟਰ ਸਰਕਾਰ ਤੇ ਗੱਲ ਸੁੱਟਦੀ ਪਈ ਹੈ ਅਤੇ ਸੈਂਟਰ ਸਰਕਾਰ ਜਿਹੜੀ ਹੈ ਉਹ ਸੂਬਾ ਸਰਕਾਰ ਨੂੰ ਇਸ ਦੀ ਜ਼ਿੰਮੇਵਾਰ ਠਹਿਰਾ ਰਹੀ ਹੈ। ਸਾਡੇ ਨਾਲ ਕਿਸਾਨ ਦੇ ਘਰਾਂ ਤੋਂ ਉੱਠੇ ਹੋਏ ਨੌਜਵਾਨ ਵੀਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਦੀ ਜਥੇਬੰਦੀ ਦੇ ਸੇਵਾਦਾਰ ਪੱਟੀ ਹਲਕੇ ਤੋਂ ਦਲਜੀਤ ਸਿੰਘ ਜਵੰਦਾ ਜੀ ਮੌਜੂਦ ਨੇ। ਗੱਲਬਾਤ ਕਰਕੇ ਜਾਣਾਂਗੇ, ਕਿਉਂਕਿ ਅੱਜ ਉਹਨਾਂ ਦੇ ਸਾਥੀਆਂ ਦੀ, ਉਹਨਾਂ ਦੇ ਪਾਰਟੀ ਦੇ ਸਾਥੀਆਂ ਦੀ ਜਿਹੜੀ ਅਜਨਾਲਾ ਕੋਰਟ ਦੇ ਵਿੱਚ ਪੇਸ਼ੀ ਵੀ ਹੋਈ ਹੈ ਅਤੇ ਇਸ ਤੇ ਵੀ ਉਹ ਕੀ ਭਾਵਨਾ ਰੱਖਦੇ ਨੇ, ਕੀ ਕਹਿਣਾ ਚਾਹੁੰਦੇ ਨੇ, ਸਾਡੇ ਨਾਲ ਮੌਜੂਦ ਨੇ। ਕਿਸਾਨੀ ਨੂੰ ਲੈ ਕੇ ਵੀ ਸਵਾਲ ਕਰਾਂਗੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਜੀ, ਜੀ।
ਤੁਸੀਂ ਮੇਰੇ ਗ੍ਰਹਿ ਵਿਖੇ ਪਹੁੰਚੇ ਹੋ ਜੀ। ਤੇ ਆਪ ਜੀ ਦੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਮੈਂ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕੁਝ ਵੀ ਪਿਛਲੇ ਦਿਨਾਂ ਤੋਂ ਚੱਲ ਰਿਹਾ ਹੈ, ਕੀ ਭਾਵਨਾਵਾਂ ਨੇ, ਕੀ ਕਹਿਣਾ ਚਾਹੋਗੇ ਜਿਹੜਾ ਕਿਸਾਨਾਂ ਦੇ ਉੱਪਰ ਐਕਸ਼ਨ ਹੋਇਆ ਅਤੇ ਕਿਸਾਨਾਂ ਨੂੰ ਇਸ ਤੇ ਗੁੱਸਾ ਵੀ ਹੈ?
ਇਹ ਧੋਖੇ ਦੀ ਸਰਕਾਰ ਕਹਿ ਸਕਦੇ ਹਾਂ ਆਮ ਆਦਮੀ, ਜਿਨ੍ਹਾਂ ਨੇ ਨਾਂ ਰੱਖਿਆ ਸੀ ਆਮ ਆਦਮੀ ਪਾਰਟੀ ਦੀ। ਜੀ। ਇਹ ਆਮ ਨਹੀਂ, ਇਹ ਖਾਸ ਬਣ ਚੁੱਕੀ ਆ। ਜੀ। ਇਹਨਾਂ ਨੇ ਧੋਖੇ ਦੇ ਨਾਲ ਕਿਸਾਨਾਂ ਨੂੰ ਮੀਟਿੰਗ ਤੇ ਬੁਲਾ ਕੇ ਜੀ। ਚੰਡੀਗੜ੍ਹ ਦੇ ਵਿੱਚ, ਤੇ ਜਦੋਂ ਕਿਸਾਨ ਮੀਟਿੰਗ ਤੋਂ ਬਾਹਰ ਨਿਕਲੇ ਤੇ ਚੰਡੀਗੜ੍ਹ ਤੋਂ ਬਾਹਰ ਨਿਕਲਦੇ ਹੀ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ। ਜੀ। ਧੋਖੇ ਦੇ ਵਿੱਚ ਰੱਖ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜਿਹੜੇ ਜਦੋਂ ਆਗੂਹੀਨ ਜਥੇਬੰਦੀ ਉੱਥੇ ਜਿਹੜੀ ਧਰਨੇ ਤੇ ਬੈਠੀ ਹੋ ਗਈ ਤੇ ਉਹਨਾਂ ਨੂੰ ਇਹਨਾਂ ਨੇ ਉਹਨਾਂ ਤੇ ਕਾਰਵਾਈ ਕਰਕੇ ਜਿਹੜੀ 5 ਮਿੰਟ 'ਚ ਇਹਨਾਂ ਦੇ ਲੀਡਰ ਜਿਹੜੇ ਇਹਨਾਂ ਦੀ ਮੰਤਰੀ ਰਹੀ ਆ ਬੀਬੀ ਅਨਮੋਲ, ਜਿਹੜੀ ਚੁਟਕੀ ਮਾਰ ਕੇ ਕਹਿੰਦੀ ਸੀ ਵੀ 5 ਮਿੰਟ 'ਚ ਅਸੀਂ MSP ਦੇਵਾਂਗੇ ਜੇ ਸਰਕਾਰ ਸਾਡੀ ਸਾਨੂੰ ਮੌਕਾ ਦਿਓ। ਤੇ MSP ਤੇ ਉਹਨਾਂ ਨੇ ਕੀ ਦੇਣੀ ਸੀ? 5 ਮਿੰਟ ਦੇ ਵਿੱਚ ਕਿਸਾਨਾਂ ਦਾ ਧਰਨਾ ਜਿਹੜਾ ਇਹਨਾਂ ਨੇ ਸਾਫ਼ ਕਰਤਾ, ਜੀ। ਜਿਹੜਾ ਕਿ ਬਹੁਤ ਨਿੰਦਣਯੋਗ ਕਦਮ ਆ। ਸਾਡੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਆ। ਪਹਿਲਾਂ ਵੀ ਸਾਡੇ ਜਿਹੜੇ ਪਾਰਟੀ ਦੇ ਆਗੂ ਆ ਬਾਪੂ ਤਰਸੇਮ ਸਿੰਘ ਜੀ, ਉਹ ਵੀ ਪ੍ਰੈਸ ਦੇ ਵਿੱਚ ਆ ਕੇ ਇਹਦੀ ਨਿਖੇਧੀ ਕਰ ਚੁੱਕੇ ਆ, ਕਿਉਂਕਿ ਅਸੀਂ ਕਿਸਾਨ ਆ, ਕਿਸਾਨਾਂ ਦੇ ਘਰਾਂ ਤੋਂ ਉੱਠੇ ਹੋਏ ਆ ਤੇ ਕਿਸਾਨ ਦੇ ਨਾਲ ਹੀ ਸਾਰੇ ਪਰਿਵਾਰ ਪਲਦੇ ਆ। ਜੇ ਕਿਸਾਨ ਆਪਦਾ ਅਨਾਜ ਪੈਦਾ ਕਰਦਾ ਤੇ ਤਾਂ ਹੀ ਲੋਕਾਂ ਦੇ ਘਰਾਂ ਦੇ ਵਿੱਚ ਆਟਾ ਬਣ ਕੇ ਤੇ ਲੋਕ ਰੋਟੀ ਖਾਂਦੇ ਆ, ਸਾਡੇ ਬੱਚੇ ਪਲਦੇ ਸਾਰੀ ਹਿੰਦੁਸਤਾਨ ਦੇ।
ਤੇ ਪਰ ਇਹੋ ਜਿਹਾ ਵਤੀਰਾ ਕਿਸਾਨਾਂ ਦੇ ਨਾਲ ਕਰਨਾ, ਜਿਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਹੈ।
ਪੰਜਾਬ ਸਰਕਾਰ ਕਹਿੰਦੀ ਗੱਲ-ਗੱਲ ਤੇ ਧਰਨੇ ਲਗਾਉਣ, ਉਸ ਦਾ ਘਾਟਾ ਜਿਹੜਾ ਉਹ ਪੰਜਾਬ ਸਰਕਾਰ ਨੂੰ ਪੈਂਦਾ ਹੈ ਅਤੇ ਕਿਸਾਨੀ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈ, ਨਾ ਕਿ ਕਿਸਾਨ ਧਰਨੇ ਦੇਣ ਵਾਸਤੇ ਨਹੀਂ ਬਣੇ, ਇਹ ਉਪਜਾਊ ਖੇਤੀ ਕਰਨ ਵਾਸਤੇ ਬਣੇ ਆ ਅਤੇ ਕਿਸਾਨ ਜਿਹੜੇ ਨੇ ਇਹ ਪੈਲੀਆਂ ਵੇਚ ਕੇ ਵਿਦੇਸ਼ ਜਾਣ ਵਾਸਤੇ ਨਹੀਂ ਬਣੇ, ਇਹ ਇੱਥੇ ਰਹਿ ਕੇ ਮਿਹਨਤ ਕਰਨ ਲਈ ਬਣੇ ਆ ਤੇ ਆਪਾਂ ਧਰਨੇ ਛੱਡ ਕੇ ਆਪਾਂ ਖੇਤੀ ਵੱਲ ਜਿਹੜਾ ਹੈ ਉਹ ਵੱਧ ਧਿਆਨ ਦਿੱਤਾ। ਇਹ ਸਰਕਾਰ ਦਾ ਕਹਿਣਾ ਹੈ, ਕੁਝ ਕਹਿਣਾ ਚਾਹੋਗੇ ਇਸ ਤੇ?
ਵੇਖੋ ਜੀ, ਪਹਿਲੀ ਗੱਲ ਤੇ ਇਹ ਆ ਵੀ ਤੁਸੀਂ ਮੁੱਖ ਮੰਤਰੀ ਨੂੰ ਇੰਨਾ ਸੀਰੀਅਸ ਨਾ ਲਿਆ ਕਰੋ, ਕਿਉਂਕਿ ਉਹ ਬਿਆਨ ਦੇ ਕੇ ਤੇ ਯੂ ਟਰਨ ਲੈਣਾ ਇਹਨਾਂ ਦੀ ਫਿਤਰਤ ਬਣ ਚੁੱਕੀ ਆ। ਪਹਿਲਾਂ ਤੇ ਇਹੀ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਕਹਿੰਦਾ ਰਿਹਾ ਵੀ ਕਿਸਾਨ, ਜੇ ਮੇਰੀ ਸਰਕਾਰ ਬਣਦੀ ਆ ਤੇ ਕਿਸਾਨਾਂ ਨੂੰ ਕਦੀ ਵੀ ਧਰਨੇ ਨਹੀਂ ਲਾਉਣੇ ਪੈਣਗੇ। ਪਰ ਅੱਜ ਇਹ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਜਿਹੜਾ ਸਰਕਾਰ ਬਣਨ ਤੋਂ ਪਹਿਲਾਂ ਕਹਿੰਦਾ ਸੀ ਵੀ ਜੇ ਮੇਰੀ ਸਰਕਾਰ ਬਣ ਗਈ ਤੇ ਕਿਸੇ ਵੀ ਨੌਜਵਾਨ ਨੂੰ, ਕਿਸੇ ਵੀ ਕਿਸਾਨ ਨੂੰ ਧਰਨਾ ਦੇਣ ਦੀ ਲੋੜ ਨਹੀਂ ਪਊਗੀ, ਤੇ ਅੱਜ ਹਾਲਾਤ ਇਹ ਬਣਾਤੇ ਕਿ ਕਿਸਾਨਾਂ ਨੂੰ ਮਜਬੂਰ ਕਰਤਾ ਧਰਨਾ ਦੇਣ ਲਈ। ਕਿਉਂਕਿ ਸਰਕਾਰ ਦੀ ਵੇਖੋ, ਕਿਸਾਨਾਂ ਦੀ ਮੰਗ ਭਾਵੇਂ ਸੈਂਟਰ ਦੇ ਨਾਲ ਆ, ਭਾਵੇਂ ਕਿਸੇ ਵੀ ਸਰਕਾਰ ਦੇ ਨਾਲ ਆ, ਪਰ ਉਹਦੇ ਵਿੱਚ ਪੰਜਾਬ ਦੀ ਸਰਕਾਰ ਦਾ ਰੋਲ ਬਹੁਤ ਅਹਿਮ ਸੀ। ਪਰ ਪੰਜਾਬ ਦੀ ਸਰਕਾਰ ਰੋਲ ਨਿਭਾਉਣ ਦੇ ਵਿੱਚੋਂ ਭੱਜ ਗਈ ਆ। ਪਹਿਲਾਂ ਵੀ ਤੁਸੀਂ ਪਿਛਲੇ ਦਿਨੀਂ ਵੇਖਿਆ ਵੀ ਇੱਕ ਪੰਜਾਬ ਦਾ ਪ੍ਰੋਜੈਕਟ ਜਿਹੜਾ ਰੋਡ ਬਣ ਰਿਹਾ, ਉਹ ਕੇਂਦਰ ਵੱਲੋਂ ਕੈਂਸਲ ਕੀਤਾ ਗਿਆ। ਉਹਦੇ ਕੈਂਸਲ ਕਰਨ ਦੀ ਵਜ੍ਹਾ ਵੀ ਸਿਰਫ ਪੰਜਾਬ ਸਰਕਾਰ ਉਹਦੇ ਵਿੱਚ ਅਸਫਲ ਸਾਬਤ ਹੋਈ ਆ, ਕਿਉਂਕਿ ਇਹ ਕਿਸਾਨਾਂ ਦੇ ਨਾਲ ਤੈਅ ਬਿਠਾ ਕੇ ਆਪਣਾ ਕੇਸ ਪ੍ਰੋਪਰ ਤਿਆਰ ਕਰਕੇ ਸੈਂਟਰ ਨੂੰ ਭੇਜ ਨਹੀਂ ਸਕੀ, ਜਿਹਦਾ ਕਰਕੇ ਕਿਸਾਨ ਜਿਹੜੇ ਆ ਉਹਨਾਂ ਨੇ ਉਹ ਰੋਡ ਬਣਨ ਤੋਂ ਰੋਕਿਆ ਸੀ, ਕਿਉਂਕਿ ਕਿਸਾਨਾਂ ਨੂੰ ਪੂਰਾ ਉਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ। ਜਿਸ ਕਿਸਾਨ ਦੀ ਜ਼ਮੀਨ ਇਹਨਾਂ ਪ੍ਰੋਜੈਕਟਾਂ ਦੇ ਵਿੱਚ ਆਉਂਦੀ ਆ ਤੇ ਉਹਦਾ ਬਣਦਾ ਮੁਆਵਜ਼ਾ ਦਿਵਾਉਣਾ ਸਰਕਾਰ ਦਾ ਫਰਜ਼ ਆ, ਕਿਉਂਕਿ ਪੈਲੀ ਐਕਵਾਇਰ ਕਰਕੇ ਦੇਣੀ ਪੰਜਾਬ ਦੀ ਸਰਕਾਰ ਦਾ ਫਰਜ਼ ਸੀ, ਪੰਜਾਬ ਦੀ ਸਰਕਾਰ ਦਾ ਕੰਮ ਸੀ। ਪਰ ਇਹਨਾਂ ਨੇ ਉਹਦੇ ਵਿੱਚ ਵੀ ਅਸਫਲ ਰਹੇ, ਕਿਉਂਕਿ ਇਹ ਤਾਂ ਸਰਕਾਰ ਪਤਾ ਨਹੀਂ ਆਪਣੇ ਘੁੰਮਣ ਘੁਮਾਉਣ ਤੇ ਹੀ ਰੱਖਿਆ ਇਹਨਾਂ ਸਿਸਟਮ ਆਪਣਾ, ਤੇ ਕੋਈ ਵੀ ਪੰਜਾਬ ਹਿਤੈਸ਼ੀ ਕੰਮ ਇਹ ਨਹੀਂ ਕਰ ਰਹੇ। ਨਾ ਤਾਂ ਕਿਸੇ ਪਿੰਡ ਦੇ ਵਿੱਚ ਤੁਸੀਂ ਵੇਖਿਆ ਹੋਣਾ ਕੋਈ ਵਿਕਾਸ ਦਾ ਕਾਰਜ ਚੱਲਦਾ, ਨਾ ਹੀ ਕੋਈ ਵਿਕਾਸ ਕਾਰਜ ਕੀਤੇ ਆ। ਕਿਸੇ ਪਿੰਡ ਦੇ ਵਿੱਚ ਬਿਲਕੁਲ ਕੋਈ ਪੈਸਾ ਨਹੀਂ ਲਾਇਆ ਤੇ ਉਲਟੀਆਂ ਸਕੀਮਾਂ ਜਿਹੜੀਆਂ ਸਗੋਂ ਬੰਦ ਹੋ ਰਹੀਆਂ। ਜਿਹੜੀ ਸ਼ਗਨ ਸਕੀਮ ਆ, ਇਹ ਤੁਹਾਨੂੰ ਪਤਾ ਹੋਊਗਾ ਵੀ 2-2.5 ਸਾਲ ਤੋਂ ਜਦੋਂ ਤੋਂ ਸਰਕਾਰ ਬਣੀ ਆ, ਤੇ ਜਿਹੜੀ ਗਰੀਬ ਤਬਕਾ ਜਿਨ੍ਹਾਂ ਦੀ ਸ਼ਗਨ ਸਕੀਮ, ਜਿਨ੍ਹਾਂ ਦੀਆਂ ਬੇਟੀਆਂ ਦੇ ਵਿਆਹ ਹੋ ਗਏ ਤੇ ਉਹਨਾਂ ਦੇ ਤੇ ਬੱਚੇ ਵੀ ਹੋ ਗਏ, ਪਰ ਇਹ ਅਜੇ ਤੱਕ ਵੀ ਉਹਨਾਂ ਦੇ ਪੈਸੇ ਨਹੀਂ ਦਵਾ ਸਕੇ, ਦੇ ਸਕੇ, ਕਿਉਂਕਿ ਸਰਕਾਰ ਬਿਲਕੁਲ ਨਖੇਧ ਆ, ਇਹਨਾਂ ਨੂੰ ਕੋਈ ਤਜਰਬਾ ਨਹੀਂ ਸਰਕਾਰ ਚਲਾਉਣ ਦਾ। ਪੰਜਾਬ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਪੰਜਾਬੀਆਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਕਰ ਲਿਆ।
ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਹੁਣ ਦੂਸਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਕੀ ਉਹ ਆਪਣੇ ਪਾਰਟੀਆਂ ਜਾਂ ਆਪਣੇ ਅਹੁਦੇ ਛੱਡ ਕੇ ਕਿਸਾਨਾਂ ਦੀ ਲੜਾਈ ਲੜਨ ਲਈ ਤਿਆਰ ਨੇ? ਅਤੇ ਹੁਣ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਤੇ ਦੋਸ਼ ਸਾਰਿਆਂ ਨੇ ਲਗਾਉਣੇ ਨੇ ਕਿ ਸੱਤਾ ਦੇ ਵਿੱਚ ਪਾਰਟੀ ਹੈ ਤੇ ਇਹਨਾਂ ਨੇ ਧੱਕਾ ਕੀਤਾ ਜਾਂ ਕਿਵੇਂ ਵੀ ਆ। ਮੌਜੂਦਾ ਮੰਤਰੀ ਆਪਣਾ ਅਹੁਦਾ ਛੱਡ ਕੇ ਕਿਸਾਨਾਂ ਨਾਲ ਖੜਾ ਹੈ, ਮੰਤਰੀ ਦਾ ਅਹੁਦਾ ਛੱਡ ਕੇ ਖੜਾ ਹੈ। ਕੀ ਕਹਿਣਾ ਚਾਹੋਗੇ?
ਕਿਹੜਾ ਅਹੁਦਾ ਛੱਡਿਆ ਜੀ?
ਜੀ, ਉਹਨਾਂ ਨੇ ਕਿਹਾ ਮੈਂ ਕਿਸਾਨੀ ਦੇ ਲਈ ਤਿਆਰ ਹਾਂ ਸਾਰੇ ਅਹੁਦੇ ਛੱਡ ਕੇ।
ਪਰ ਕਹਿਣ 'ਚ ਤੇ ਕਰਨ 'ਚ ਬੜਾ ਫਰਕ ਹੁੰਦਾ। ਜੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਵਾਕਿਆ ਹੀ ਸੁਹਿਰਦ ਆ, ਤੇ ਪਹਿਲੀ ਗੱਲ ਤੇ ਆਪਣੀ ਸਰਕਾਰ ਦੇ ਖਿਲਾਫ ਇਹ ਬਿਆਨ ਦੇਣ ਵੀ ਸਰਕਾਰ ਨੇ ਗਲਤ ਕਦਮ ਚੁੱਕਿਆ, ਕਿਸਾਨਾਂ ਤੇ ਕਾਰਵਾਈ ਕੀਤੀ ਆ, ਬਿਲਕੁਲ ਗਲਤ ਕੀਤਾ, ਤੇ ਮੈਂ ਕਿਸਾਨਾਂ ਦੇ ਨਾਲ ਆ, ਮੈਂ ਕਿਸਾਨ ਦਾ ਪੁੱਤ ਹੋਣ ਦਾ ਉਹਦਾ ਸਬੂਤ ਇੱਦਾਂ ਨਹੀਂ ਦਿੱਤਾ ਜਾਣਾ ਵੀ ਪਹਿਲਾਂ ਕੁੱਟ ਲਓ ਤੇ ਮੁੜ ਕੇ ਆਪਾਂ 2027 ਦੀ ਜਾਂ ਰਾਤ ਨੂੰ ਯਾਦ ਆ ਗਈ ਆਪਾਂ ਵੀ 2027 'ਚ ਵੋਟਾਂ ਵੀ ਲੈਣੀਆਂ ਕਿਸਾਨਾਂ ਦੀਆਂ, ਤੇ ਫਿਰ ਆਪਾਂ ਕਹੀਏ ਨਹੀਂ ਨਹੀਂ ਅਸੀਂ ਕਿਸਾਨਾਂ ਦੇ ਨਾਲ ਆ। ਵੇਖੋ, ਜਾਂ ਤੇ ਮੰਤਰੀ ਸਾਹਿਬ ਅਸਤੀਫਾ ਦੇ ਕੇ ਆਉਣ, ਅਸਤੀਫਾ ਦੇ ਕੇ ਕਿਸਾਨਾਂ ਦੇ ਹੱਕ 'ਚ ਹਾ ਦਾ ਨਾਅਰਾ ਮਾਰਨ, ਫੇਰ ਗੱਲ ਬਣਦੀ ਆ। ਐਦਾਂ ਦੇ ਐਵੇਂ ਲੋਲੀਪੌਪ ਆ ਇਹ।
ਭਾਜਪਾ ਬਾਰੇ ਕੀ ਵਿਚਾਰ ਨੇ?
ਭਾਜਪਾ ਦੇ ਵੇਖੋ ਜੀ, ਉਹ ਤੇ ਸ਼ੁਰੂ ਤੋਂ ਹੀ ਪੰਜਾਬ ਦੇ ਖਿਲਾਫ ਚੱਲ ਰਹੇ ਆ। ਉਹਨਾਂ ਨੇ ਕੋਈ ਵੀ ਫੈਸਲਾ ਪੰਜਾਬ ਦੇ ਪੱਖ 'ਚ ਨਹੀਂ ਕੀਤਾ। ਜਦੋਂ ਤੋਂ ਲਾ ਲਓ ਪਿਛਲੇ ਸਮੇਂ ਦੌਰਾਨ ਸਵਾ ਸਾਲ ਦੇ ਕਰੀਬ ਕਿਸਾਨ ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਤੇ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀ ਗੁੰਡਾਗਰਦੀ ਉੱਥੇ ਕਰਾਉਣ ਦੀ ਕੋਸ਼ਿਸ਼ ਕੀਤੀ। ਜਿਹੜੇ ਕਾਲੇ ਕਾਨੂੰਨ ਲੈ ਕੇ ਆਏ ਸੀਗੇ, ਉਹ ਕਾਨੂੰਨਾਂ ਨੂੰ ਧੱਕੇ ਦੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਅਡਾਨੀਆਂ ਅੰਬਾਨੀਆਂ ਦੇ ਕਹਿਣ ਤੇ, ਪਰ ਉਹ ਕਿਸਾਨ ਜਿਹੜੇ ਉਹ ਬਰੂਹਾਂ ਤੇ ਬੈਠੇ ਰਹੇ। ਮਜਬੂਰਨ ਹੋ ਕੇ ਕਿਸਾਨਾਂ ਦੇ ਰੋਹ ਅੱਗੇ ਝੁੱਕ ਕੇ ਤੇ ਮੋਦੀ ਸਰਕਾਰ ਨੂੰ ਮੁੜ ਕੇ ਫੈਸਲਾ ਲੈਣਾ ਪਿਆ, ਪਰ ਪੰਜਾਬ ਹਿਤੈਸ਼ੀ ਨਹੀਂ ਉਹਨਾਂ ਨੂੰ ਕਹਿ ਸਕਦੇ।
ਜੀ, ਅੱਜ ਤੁਹਾਡੇ ਸਾਥੀਆਂ ਨੂੰ ਵੀ ਲੈ ਕੇ ਆਏ, ਅਜਨਾਲੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਲੋਕਾਂ ਦੇ ਵਿੱਚ ਵਿਚਰਨ ਜਾ ਰਹੇ ਨੇ, ਕਦੋਂ ਕੁ ਬਾਹਰ ਆਉਣਗੇ ਸਾਰੇ, ਇਸ ਤੇ ਲੋਕ ਵੀ ਜਾਣਨਾ ਚਾਹੁੰਦੇ ਨੇ।
ਪਹਿਲੀ ਗੱਲ ਤੇ ਵੇਖੋ ਜੀ, ਪੂਰੇ ਦੇਸ਼ ਦੇ ਵਿੱਚ ਕਾਨੂੰਨ NSA ਦਾ ਜਿਹੜਾ ਉਹ 1 ਸਾਲ ਦਾ ਤੇ ਜਿਹੜਾ ਪੰਜਾਬ ਆ, ਪੰਜਾਬ ਦੇ ਨੌਜਵਾਨਾਂ ਤੇ ਜਦੋਂ NSA ਲਾਉਣੀ ਉਹ 2 ਸਾਲ ਦੀ ਆ। ਇਹਦੇ 'ਚ ਫਰਕ ਕਿਉਂ? ਦੂਜੀ ਗੱਲ, ਜਦੋਂ ਉਹਨਾਂ ਦੀ 2 ਸਾਲ ਬਾਅਦ NSA ਖਤਮ ਹੋ ਗਈ, ਉਹਨਾਂ ਨੂੰ ਪੰਜਾਬ ਲਿਆਂਦਾ ਗਿਆ। ਧੱਕੇਸ਼ਾਹੀ ਸਰਕਾਰ ਦੀ ਇੱਥੋਂ ਤੱਕ ਵੱਧ ਗਈ ਵੀ ਉੱਥੇ 2 ਸਾਲ ਬਾਅਦ ਜਿੰਨੇ ਪਰਿਵਾਰਕ ਮੈਂਬਰ ਉੱਥੇ ਪਹੁੰਚੇ ਆ, ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਨੂੰ ਮਿਲਣ ਵਾਸਤੇ ਗਏ, ਉਹਨਾਂ ਦੇ ਬੱਚੇ ਉੱਥੇ ਵੇਖਣ ਗਏ ਵੀ ਸਾਡੇ ਪਰਿਵਾਰ ਦੇ ਮੈਂਬਰ ਅੱਜ ਆ ਰਹੇ ਆ ਤੇ ਅਸੀਂ ਉਹਨਾਂ ਨੂੰ 2 ਸਾਲ ਬਾਅਦ ਮਿਲਣਾ ਬੱਚਿਆਂ ਨੇ। ਪਰ ਸਰਕਾਰ ਨੇ ਐਡਾ ਨਖਿੱਧ ਕੰਮ ਉੱਥੇ ਕੀਤਾ ਵੀ ਕਿਸੇ ਵੀ ਪਰਿਵਾਰਕ ਮੈਂਬਰ ਨੂੰ ਉਹਨਾਂ ਨੂੰ ਮਿਲਣ ਨਹੀਂ ਦਿੱਤਾ, ਉਹਨਾਂ ਨੂੰ ਮੱਥੇ ਤੱਕ ਨਹੀਂ ਲੱਗਣ ਦਿੱਤਾ, ਕਿਉਂਕਿ ਉਹਦੇ ਨਾਲ ਇੱਦਾਂ ਦਾ ਟਰੀਟ ਕਰ ਰਿਹਾ ਵੀ ਜਿੱਦਾਂ ਉਹ ਕਿਤੇ ਪਾਕਿਸਤਾਨ ਤੋਂ ਆਏ ਹੁੰਦੇ ਆ। ਮੈਂ ਸਰਕਾਰ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਇਹੋ ਜਿਹੀਆਂ ਕੰਮਾਂ ਤੋਂ ਬਾਜ਼ ਆ ਜਾਓ। ਉਹ ਪੰਜਾਬ ਦੇ ਵਾਸੀ ਆ, ਪੰਜਾਬ ਦੇ ਹੀ ਪੁੱਤ ਆ, ਕਿਸਾਨਾਂ ਦੇ ਪੁੱਤ ਆ, ਤੇ ਤੁਸੀਂ ਉਹਨਾਂ ਨਾਲ ਪਾਕਿਸਤਾਨੀ ਵਾਲਾ ਟਰੀਟ ਨਾ ਕਰੋ। ਤੇ ਜਿਹੜੇ ਉਹਨਾਂ ਦੇ ਬਜ਼ੁਰਗ ਆ ਜਾਂ ਉਹਨਾਂ ਦੇ ਬੱਚੇ ਆ, ਉਹਨਾਂ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ ਤੇ ਧੱਕੇਸ਼ਾਹੀ ਕਰਨ ਬਾਰੇ ਕਦੀ ਸੋਚਿਆ ਨਾ ਜਾਵੇ।
ਆਉਣ ਵਾਲੇ ਸਮੇਂ ਦੇ ਵਿੱਚ 20 ਅਪ੍ਰੈਲ ਤੱਕ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ NSA ਵੀ ਖਤਮ ਹੋ ਰਹੀ ਆ ਤੇ ਸਾਨੂੰ ਉਮੀਦ ਆ ਵੀ ਉਹ ਪੰਜਾਬ ਦੇ ਵਿੱਚ ਆਉਣਗੇ, ਆਣ ਕੇ ਬਹੁਤ ਜਲਦ ਉਹ ਸੰਗਤ ਦੇ ਵਿੱਚ ਵਿਚਰਨਗੇ ਤੇ 2027 ਦੇ ਵਿੱਚ ਉਹਨਾਂ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਦਲਜੀਤ ਸਿੰਘ ਜੀ ਜਵੰਦਾ, ਜਿਨ੍ਹਾਂ ਨੇ ਆਪਣੇ ਵਿਚਾਰ ਜਿਹੜੇ ਨੇ ਉਹ ਸੰਗਤ ਦੇ ਸਨਮੁਖ ਰੱਖੇ ਨੇ, ਲੋਕਾਂ ਦੇ ਸਨਮੁਖ ਰੱਖੇ ਨੇ ਅਤੇ ਕਿਸਾਨਾਂ ਨਾਲ ਹੋਏ ਧੱਕੇ ਨੂੰ ਲੈ ਕੇ ਜਿੱਥੇ ਹਾਲੇ ਵੀ ਪੰਜਾਬ ਸਰਕਾਰ ਕੇਂਦਰ ਤੇ ਅਤੇ ਕੇਂਦਰ ਸਰਕਾਰ ਪੰਜਾਬ ਤੇ ਜਿਹੜਾ ਉਹ ਇੱਕ ਦੂਜੇ ਤੇ ਲਾਂਛਨ ਜਾਂ ਕਹਿ ਸਕਦੇ ਹਾਂ ਕਿ ਇੱਕ ਦੂਜੇ ਤੇ ਆਰੋਪ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਕਿਸਾਨਾਂ ਦੇ ਵਿੱਚ ਵੱਡਾ ਗੁੱਸਾ ਵੀ ਹੈ ਇਸ ਚੀਜ਼ ਨੂੰ ਲੈ ਕੇ ਤੇ ਉਹ ਗੁੱਸਾ ਲਗਾਤਾਰ ਫੁੱਟਦਾ ਇਸ ਲਈ ਨਜ਼ਰ ਆ ਰਿਹਾ ਹੈ ਕਿਉਂਕਿ ਕਿਸਾਨ ਵੀ ਆਉਣ ਵਾਲੇ ਦਿਨਾਂ 'ਚ ਸ਼ਾਂਤ ਕਿਤੇ ਨਾ ਕਿਤੇ ਉਹਨਾਂ ਦੇ ਮੈਸੇਜ, ਕਿਤੇ ਨਾ ਕਿਤੇ ਉਹਨਾਂ ਦੇ ਧਰਨਿਆਂ ਤੋਂ ਲੱਗਦਾ ਹੈ ਕਿ ਉਹ ਨਹੀਂ ਬਹਿਣ ਵਾਲੇ, ਤਾਂ ਉਹ ਕਿਤੇ ਨਾ ਕਿਤੇ ਧਰਨਾ ਪ੍ਰਦਰਸ਼ਨ ਹੋਰ ਕਰਨ ਜਾ ਰਹੇ ਨੇ। ਤਾਂ ਉਹ ਵੀ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਅਸੀਂ ਕਰਦੇ ਰਵਾਂਗੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.